ਲਿਆ ਵੀ ਛੋਟੇ, ਚਾਹ ਲਿਆ।
ਲਓ ਜੀ ਠੇਕੇਦਾਰ ਸਾਹਿਬ, ਚਾਹ ਪੀਓ।
ਲਿਆ ਵੀ ਛੋਟੇ, ਚਾਹ ਲਿਆ।
ਚਾਹ।
ਗਰਮ ਹੈ?
ਤੱਤੀ ਆ ਇਹ।
ਲਿਆ ਵੀ ਸ਼ੇਰਾ, ਚਾਹ ਲਿਆਓਗਾ।
ਲਓ ਜੀ ਠੇਕੇਦਾਰ ਸਾਹਿਬ, ਚਾਹ ਪੀ।
ਆ ਚਾਹ ਲਈ ਛੋਟੇ।
ਲਓ ਜੀ ਠੇਕੇਦਾਰ ਸਾਹਿਬ, ਚਾਹ ਪੀ ਲਓ।
ਲਿਆ। ਲਿਆ ਵੀ ਛੋਟੇ, ਚਾਹ ਲਿਆ।
ਖੜ ਜਾ, ਤੈਨੂੰ ਤਾਂ ਮੈਂ ਪਿਆਉਣਾ ਕੌਫੀ। ਮਿਸਤਰੀ ਬਾਈ, ਚਾਹ ਬਣੀ ਪਈ, ਆ ਕੇ ਪੀ ਲਾ।
ਉਹ ਤੈਨੂੰ ਕੀ ਹੈ ਯਾਰ, ਇੱਥੇ ਚੱਕ ਲਿਆ।
ਉਹ ਨਹੀਂ ਯਾਰ, ਉੱਥੇ ਆ ਕੇ ਪੀ ਲਾ, ਆ ਜਾ, ਬਹਿ ਜਾ ਉੱਥੇ ਛਾਵੇਂ।
ਚੱਲ ਫਿਰ ਦੇਖੀ ਜਾਊ, ਉੱਥੇ ਪੀਨੇ ਆ। ਲੈ, ਕਿੱਥੇ ਚਾਹ?
ਬਾਪੂ ਪੰਜ ਵਾਰੀ ਤੜਕੇ ਦਾ ਚਾਹ ਪੀ ਗਿਆ, ਹੁਣ ਫੇਰ ਚਾਹ ਭਾਲਦਾ, ਖੰਡ ਸਾਰੀ ਮੁਕਾਤੀ।
ਭੈਣ ਦੀ ਭੋਸੜੀ ਆ ਬਾ ਵੱਡਾ ਠੇਕੇਦਾਰ।
ਉਹ ਆ ਜਾ ਠੇਕੇਦਾਰਾ, ਚਾਹ ਤਾਂ ਪੀ ਜਾ, ਕਿੱਧਰ ਭੱਜਿਆ ਜਾਂਦਾ ਹੁਣ?
ਭੈਣ ਦੀ ਲੰਨ ਲੈਂਦੀ ਤੁਹਾਡੀ ਚਾਹ, ਮੈਂ ਘਰੇ ਜਾ ਕੇ ਪੀ ਲੂੰਗਾ।